ਇਹ ਜੀ ਬਿਲਕੁਲ ਧੱਕਾ ਕਰ ਰਹੇ ਨੇ ਸਾਡੇ ਨਾਲ, ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਵਜ੍ਹਾ ਤੋਂ ਉਹਨਾਂ ਨੇ ਅੰਦਰ ਕੀਤਾ ਤੇ ਅਸੀਂ ਚੋਣ ਪ੍ਰਚਾਰ ਜਿਹੜਾ ਆਪਦਾ ਵਧੀਆ ਤਰੀਕੇ ਨਾਲ ਪੀਸਫੁਲੀ ਕਰ ਰਹੇ ਸੀਗੇ ਤੇ ਸਾਨੂੰ ਸਡਨਲੀ ਇਸ ਚੀਜ਼ ਦਾ ਪਤਾ ਲੱਗਦਾ ਜੀ ਕਿ ਉਹਨਾਂ ਤੇ ਪਰਚਾ ਕੱਟਿਆ ਗਿਆ ਹੈ। ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ, ਕਿਸੇ ਕਿਤੇ ਥਾਂ ਤੇ ਵੀ ਉਹਨਾਂ ਨੇ ਜਾ ਕੇ ਕੁਝ ਇਦਾਂ ਦਾ ਨਹੀਂ ਕੀਤਾ, ਕਿਸੇ ਨੂੰ ਡਰਾਇਆ ਧਮਕਾਇਆ ਹੋਵੇ ਜਾਂ ਕਿਸੇ ਨੂੰ ਇਦਾਂ ਦਾ ਕੁਝ ਕੀਤਾ ਹੋਵੇ। ਇਹ ਜਿਹੜਾ ਸਾਰਾ ਕੁਝ ਉਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਜੀ, ਕੁਝ ਵੀ ਇਦਾਂ ਦਾ ਨਹੀਂ ਹੋਇਆ, ਉਹ ਸਭ ਨਜਾਇਜ਼ ਕਰ ਰਹੇ ਨੇ। ਕੋਈ ਬਹਾਨਾ ਤਾਂ ਉਹਨਾਂ ਨੂੰ ਚਾਹੀਦਾ ਹੈ ਨਾ ਜੀ ਅੰਦਰ ਕਰਨ ਵਾਸਤੇ।
ਸੋ ਇਹ ਮੈਂ ਇੱਥੇ ਇਲਾਕੇ ਦਾ ਡੀਐਸਪੀ ਹੁੰਦੇ ਹੋਏ ਮੈਂ ਤੁਹਾਨੂੰ ਇੱਕ ਆਸ਼ਵਾਸਨ ਦਿੰਦਾ, ਸਾਡੀ ਪ੍ਰਾਈਮ ਰਿਸਪੌਂਸਿਬਿਲਿਟੀ ਹੈ to conduct free and fair elections, ਤੇ ਜੋ ਵੀ ਅਸੀਂ ਕੋਈ ਐਕਸ਼ਨ ਲੈਂਦੇ ਆ, ਕੋਈ ਪ੍ਰੀਵੈਂਟਿਵ ਐਕਸ਼ਨ ਲੈਂਦੇ ਆ ਜਾਂ ਕੋਈ ਹੋਰ ਵੀ ਅਸੀਂ ਐਕਸ਼ਨ ਲੈਂਦੇ ਆ, that is only to conduct free and fair elections. ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਈ ਹੈ ਤੇ ਨਾ ਅਸੀਂ ਹੋਣ ਦਿਆਂਗੇ।
ਹਾਰ ਇਹਨਾਂ ਨੂੰ ਆਪਦੀ ਨਜ਼ਰ ਆ ਰਹੀ ਆ। ਹਾਰ ਤੋਂ ਬੌਖਲਾਏ ਹੋਏ ਉਹਨੂੰ ਅਰੈਸਟ ਕਰਦੇ ਆ ਵੀ ਉਹ ਆਪਦੇ ਵਰਕਰਾਂ ਨੂੰ ਨਾ ਕਹਿ ਸਕਣ। ਤੋ ਇਹ ਹਾਰ ਨੂੰ ਇਹ ਸਗੋਂ ਜਿੱਤ ਹੋਣੀ ਹੈ, ਕਿਉਂ ਲੋਕਾਂ ਨੇ ਲੋਕ ਸਹਿਮਤਾ, ਲੋਕਾਂ ਦਾ ਪਿਆਰ ਮਿਲ ਰਿਹਾ। ਉਹ ਬਿਲਕੁਲ ਵੀ ਸਮਾਜ ਸੇਵੀ ਕੰਮ ਕਰ ਰਿਹਾ, ਕੋਈ ਗਲਤ ਨਹੀਂ ਕੰਮ ਕਰ ਰਿਹਾ, ਕੰਪਲੇਂਟ ਕੋਈ ਗਲਤ ਨਹੀਂ ਕੀਤੀ। ਹੁਣ ਐਵੇਂ ਚੱਕ ਕੇ ਇਹਨਾਂ ਨੇ ਕਹਿਤਾ ਜੀ ਉਹਦਾ ਫਲਾਨਾ ਮਰਡਰ ਹੋਇਆ ਸੀ, ਉਹਦਾ ਨੰਗਾ ਡਰ ਆ ਫਲਾਨਾ। ਕੋਈ ਕਿਸੇ ਦਾ ਮਰਡਰ ਨਹੀਂ ਅਸੀਂ ਕਰਦੇ, ਕੋਈ ਕਿਸੇ, ਅਸੀਂ ਹਰ ਇੱਕ ਨਾਲ ਪਿਆਰ ਨਾਲ ਰਹਿੰਦੇ ਹਾਂ। ਤੁਸੀਂ ਇਹ ਦੇਖੋ, ਜੇ ਅਸੀਂ ਕਿਸੇ ਨਾਲ ਧੱਕਾ ਕਰਦੇ ਹੋਈਏ ਨਾ ਕਰ, ਇੰਨੀ ਜਨਤਾ ਸਾਡੇ ਕਿਵੇਂ ਆ ਕੇ ਹੁਣ VOTING 'ਚ ਤੁਸੀਂ ਇਹ ਦੇਖਿਆ ਵੀ ਵੋਟਾਂ ਆਪਾਂ ਹੱਥ ਨਾਲ ਫੜ ਕੇ ਨਹੀਂ ਪਵਾ ਸਕਦੇ ਕਿਸੇ ਤੋਂ, ਇਹ ਪਿਆਰ ਨਾਲ ਹੀ ਪੈਣੀਆਂ ਜੇ ਪਾਣੀਆਂ ਤੁਹਾਡੇ ਸਾਹਮਣੇ ਆ।
ਇੰਨਾ ਸੰਗਤ ਕਿੱਥੋਂ ਆਈ? ਕੋਈ ਮੁਕੱਦਮਾ ਨਹੀਂ ਦਰਜ ਕੀਤਾ ਗਿਆ, ਕੋਈ ਇਸ ਤਰ੍ਹਾਂ ਦਾ ਝੂਠਾ ਮੁਕੱਦਮਾ ਦਰਜ ਕਰਨ ਵਾਲੀ ਗੱਲ ਨਹੀਂ ਹੋਈ ਹੈ। ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਦਰਖਾਸਤ ਦੇ ਬੇਸ ਤੇ, ਜਿਸ ਵਿੱਚ ਐਸਡੀਐਮ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਜੋ ਅੱਗੇ ਉਹ ਫੈਸਲਾ ਕਰਨਗੇ ਉਹ ਅੱਗੇ ਦੀ ਕਾਰਵਾਈ ਹੋਊ। ਇੱਕ ਦਰਖਾਸਤ ਇਹ ਖਤਰਾ ਦੱਸਿਆ ਜਾ ਰਿਹਾ ਸੀ ਵੀ ਆਉਣ ਵਾਲੇ ਦਿਨਾਂ 'ਚ ਮਾਹੌਲ ਖਰਾਬ ਹੋ ਸਕਦਾ ਦੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਣ ਦਾ ਖਤਰਾ ਹੈ। ਸੋ ਉਸ ਤੇ ਐਕਸ਼ਨ ਲੈਂਦੇ ਆ ਅਸੀਂ ਕੀ ਹੈ ਗੁਰਪ੍ਰੀਤ ਸਿੰਘ ਸੇਖੋਂ ਅਤੇ ਉਸ ਦੇ ਦੋ ਸਾਥੀਆਂ ਦੇ ਖਿਲਾਫ, ਜਿਸ ਵਿੱਚ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਕਲੰਦਰਾ ਬਣਾਇਆ ਗਿਆ, ਜਿਸ ਨੂੰ ਐਸਡੀਐਮ ਕੋਰਟ 'ਚ ਅੱਜ ਪੇਸ਼ ਕੀਤਾ ਜਾਏਗਾ। ਪੁਰਾਣੇ ਲਗਭਗ 40 ਤੋਂ ਉੱਪਰ ਮੁਕੱਦਮੇ ਦਰਜ ਨੇ। ਫਿਲਹਾਲ ਉਹਨਾਂ ਸਾਰਿਆਂ 'ਚ ਕਿਸੇ 'ਚ ਬਰੀ ਹੋ ਗਿਆ ਤੇ ਕਿਸੇ 'ਚ ਬੇਲ ਤੇ ਹੈ, ਤੇ ਇਸ ਵੇਲੇ ਉਹ ਆਪਣੀ ਵਾਈਫ ਵਾਸਤੇ ਕੈਂਪੇਨਿੰਗ ਕਰ ਰਹੇ ਸੀ। ਸੌਰੀ, ਉਸ ਬਾਰੇ ਆਈਡੀਆ ਨਹੀਂ ਪ੍ਰੈਜ਼ੈਂਟ ਸਟੇਟਸ ਕੀ ਹੈ ਉਸ ਕੇਸ ਦਾ, ਬਟ ਇਹ ਜਿਹੜਾ ਰੋਕੂ ਕਾਰਵਾਈ ਕੀਤੀ ਗਈ ਹੈ ਉਹ ਇਲੈਕਸ਼ਨਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ। ਇਹ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਪਿਆਰਿਆਣਾ ਪਿੰਡ ਤੋਂ ਮਨਦੀਪ ਸਿੰਘ ਵੱਲੋਂ ਕੰਪਲੇਂਟ ਆਈ ਸੀ, ਜਿਸ ਵਿੱਚ ਇਹ ਦੱਸਿਆ ਗਿਆ ਸੀ। ਜਿਵੇਂ ਮੈਂ ਦੱਸਿਆ, ਜਿਵੇਂ ਜਿਵੇਂ ਹੀ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ ਉਸ ਤੇ ਵਿਚਾਰ ਕੀਤਾ ਜਾਂਦਾ ਹੈ ਤੇ ਉਸ ਬਾਰੇ ਜੋ ਵੀ ਡਿਸੀਜਨ ਲਿਆ ਗਿਆ ਸੀ, ਉਹ ਕੰਪਲੇਂਟ ਕੁਝ ਦਿਨ ਪਹਿਲਾਂ ਹੀ ਆਈ ਸੀ, ਸੋ ਉਸ ਬਾਰੇ ਇਹ ਡਿਸੀਜਨ ਹੁਣ ਲਿਆ ਗਿਆ ਸੀ।
ਜਿਹੜਾ ਵੀ ਜਿਹੜਾ ਸਾਡੇ ਸਾਥੀ ਹੈ ਬਾਪੂ ਜੀ ਸੇਖੋਂ ਟਰਾਲੀ ਕਰ ਰਹੀ ਹੈ। ਆਪਾਂ ਨੇ ਡੀਐਸਪੀ ਸਾਹਿਬ ਆਏ ਆ। ਇੰਨੀ ਇਹ ਸਰਕਾਰ ਨੇ ਦੁਬਾਰਾ ਕਦੇ ਆਣਾ ਨਹੀਂ ਤੇ ਨਾ ਉਹਨੂੰ ਇੱਕ ਕਹਾਵਤ ਜ਼ਰੂਰ ਆਇਆ ਕਰੂਗੀ ਵੀ ਆਮ ਪਾਰਟੀ ਕੋਈ ਹੁੰਦੀ ਸੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ 14 ਤਰੀਕ ਵਾਸਤੇ ਵੀ ਤੁਹਾਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਜੇ ਧੱਕਾ ਹੋਇਆ ਜਾਂ ਸਾਡੇ ਨਾਲ ਕੋਈ ਵਰਕਰਾਂ ਨੂੰ, ਸਾਡੀਆਂ ਗੱਡੀਆਂ ਨੂੰ ਰੋਕਿਆ ਗਿਆ, ਤੇ ਅਸੀਂ ਐਵੇਂ ਹੀ ਅਸੀਂ ਫਿਰ ਬਿਲਕੁਲ ਨਾ ਤੁਸੀਂ ਬੇਨਤੀ ਸੁਣਨੀ ਹੈ ਤੇ ਨਾ ਤੁਸੀਂ ਗੱਲ ਕਰਨੀ ਹੈ।
ਬਾਜੀ ਨਹੀਂ ਕਰਦੇ, ਅਸੀਂ ਪਿਆਰ ਨਾਲ ਇਲੈਕਸ਼ਨ ਲੜਾਂਗੇ, ਪਿਆਰ ਨਾਲ ਹੀ ਕਿਉਂ ਨਾ ਹੋਵੇ, ਸਾਡੇ ਨਾਲ ਧੱਕਾ ਹੋਈ ਜੇ ਤੁਹਾਡੀ ਪੁਲਿਸ ਤੁਹਾਡਾ
ਪਰ ਧੱਕਾ ਬਰਦਾਸ਼ਤ ਵੀ ਨਹੀਂ ਕਰਾਂਗੇ। ਜੇ ਸਾਡੇ ਨਾਲ ਧੱਕਾ ਹੋਏਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਦੂਜੀ ਬੇਨਤੀ ਵੀ ਸੇਖੋਂ ਸਾਹਿਬ ਬਾਰੇ ਵੀ ਦੱਸਣ।
ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਬਾਈ ਦਾ ਸੁਨੇਹਾ ਆਇਆ ਕਿ ਸਾਰੇ ਆਪਦੇ ਆਪਦੇ ਪਿੰਡਾਂ ਜਾ ਕੇ ਮਿਹਨਤ ਕਰੋ ਤੇ ਵੱਧ ਤੋਂ ਵੱਧ ਵੋਟਾਂ ਦਾ ਜਿਹੜਾ ਆਪਾਂ ਮੰਗੀਏ, ਲੋਕਾਂ ਤੋਂ ਬੇਨਤੀ ਕਰੀਏ ਤੇ ਸਾਰਾ ਉਹ ਕੰਮ ਸੈੱਟ ਆ। ਆਪਾਂ ਇਹ ਕੰਮ 'ਚ ਨਾ ਉਲਝੀਏ, ਆਪਣਾ ਸਾਰਾ ਕੰਮ ਸੈੱਟ ਆ, ਕੋਈ ਗੱਲ ਨਹੀਂ। ਇਹੋ ਜਿਹੇ ਕੰਮ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਆਪਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਜਦੋਂ ਤੁਸੀਂ ਸਾਰੇ ਭਰਾ ਨਾਲ ਖੜੇ ਹੋ ਤੇ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਇਹ ਜੀ ਬਿਲਕੁਲ ਧੱਕਾ ਕਰ ਰਹੇ ਨੇ ਸਾਡੇ ਨਾਲ ਤੋਂ ਉਹਨਾਂ ਨੇ ਅੰਦਰ ਕੀਤਾ ਤੇ ਅਸੀਂ ਚੋਣ ਪ੍ਰਚਾਰ ਜਿਹੜਾ ਆਪਦਾ ਵਧੀਆ ਤਰੀਕੇ ਨਾਲ ਪੀਸਫੁਲੀ ਕਰ ਰਹੇ ਸੀਗੇ ਤੇ ਸਾਨੂੰ ਸਡਨਲੀ ਇਸ ਚੀਜ਼ ਦਾ ਪਤਾ ਲੱਗਦਾ ਜੀ ਕਿ ਉਹਨਾਂ ਤੇ ਪਰਚਾ ਕੱਟਿਆ ਗਿਆ ਹੈ। ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ, ਕਿਸੇ ਕਿਤੇ ਥਾਂ ਤੇ ਵੀ ਉਹਨਾਂ ਨੇ ਜਾ ਕੇ ਕੁਝ ਇਦਾਂ ਦਾ ਨਹੀਂ ਕੀਤਾ, ਕਿਸੇ ਨੂੰ ਡਰਾਇਆ ਧਮਕਾਇਆ ਹੋਵੇ ਜਾਂ ਕਿਸੇ ਨੂੰ ਇਦਾਂ ਦਾ ਕੁਝ ਕੀਤਾ ਹੋਵੇ। ਇਹ ਜਿਹੜਾ ਸਾਰਾ ਕੁਝ ਉਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਜੀ, ਕੁਝ ਵੀ ਇਦਾਂ ਦਾ ਨਹੀਂ ਹੋਇਆ, ਉਹ ਸਭ ਨਜਾਇਜ਼ ਕਰ ਰਹੇ ਨੇ। ਕੋਈ ਬਹਾਨਾ ਤਾਂ ਉਹਨਾਂ ਨੂੰ ਚਾਹੀਦਾ ਹੈ ਨਾ ਜੀ ਅੰਦਰ ਕਰਨ ਵਾਸਤੇ।
ਸੋ ਇਹ ਮੈਂ ਇੱਥੇ ਇਲਾਕੇ ਦਾ ਡੀਐਸਪੀ ਹੁੰਦੇ ਹੋਏ ਸਾਡੀ ਪ੍ਰਾਈਮ ਰਿਸਪੌਂਸਿਬਿਲਿਟੀ ਹੈ ਤੇ ਜੋ ਵੀ ਅਸੀਂ ਕੋਈ ਐਕਸ਼ਨ ਲੈਂਦੇ ਆ, ਕੋਈ ਪ੍ਰੀਵੈਂਟਿਵ ਐਕਸ਼ਨ ਲੈਂਦੇ ਆ ਜਾਂ ਕੋਈ ਹੋਰ ਵੀ ਅਸੀਂ ਐਕਸ਼ਨ ਲੈਂਦੇ ਆ, that is only
ਹਾਰ ਤੋਂ ਬਖਲਾਏ ਹੋਏ ਉਹਨੂੰ ਅਰੈਸਟ ਕਰਦੇ ਆ ਵੀ ਉਹ ਆਪਦੇ ਇਹ ਹਾਰ ਇਹ ਸਗੋਂ ਜਿੱਤ ਹੋਣੀ ਹੈ, ਕਿਉਂ ਲੋਕਾਂ ਨੇ ਲੋਕ ਸਹਿਮਤਾ, ਲੋਕਾਂ ਦਾ ਪਿਆਰ ਮਿਲ ਰਿਹਾ। ਉਹ ਬਿਲਕੁਲ ਵੀ ਸਮਾਜ ਸੇਵੀ ਕੰਮ ਕਰ ਰਿਹਾ, ਕੋਈ ਗਲਤ ਨਹੀਂ ਕੰਮ ਕਰ ਰਿਹਾ, ਕੰਪਲੇਂਟ ਕੋਈ ਗਲਤ ਨਹੀਂ ਕੀਤੀ। ਹੁਣ ਐਵੇਂ ਚੱਕ ਕੇ ਇਹਨਾਂ ਨੇ ਕਹਿਤਾ ਜੀ ਉਹਦਾ ਫਲਾਨਾ ਮਰਡਰ ਹੋਇਆ ਸੀ, ਉਹਦਾ ਨੰਗਾ ਡਰ ਆ ਫਲਾਨਾ। ਕੋਈ ਕਿਸੇ ਦਾ ਮਰਡਰ ਨਹੀਂ ਅਸੀਂ ਕਰਦੇ, ਕੋਈ ਕਿਸੇ, ਅਸੀਂ ਹਰ ਇੱਕ ਨਾਲ ਪਿਆਰ ਨਾਲ ਰਹਿੰਦੇ ਹਾਂ। ਤੁਸੀਂ ਇਹ ਦੇਖੋ, ਜੇ ਅਸੀਂ ਕਿਸੇ ਨਾਲ ਧੱਕਾ ਕਰਦੇ ਹੋਈਏ ਨਾ ਕਰ, ਇੰਨੀ ਜਨਤਾ ਸਾਡੇ ਕਿਵੇਂ ਆ ਕੇ। ਹੁਣ VOTING 'ਚ ਤੁਸੀਂ ਇਹ ਦੇਖਿਆ ਵੀ ਵੋਟਾਂ ਆਪਾਂ ਹੱਥ ਨਾਲ ਫੜ ਕੇ ਨਹੀਂ ਪਵਾ ਸਕਦੇ ਕਿਸੇ ਤੋਂ, ਇਹ ਪਿਆਰ ਨਾਲ ਹੀ ਪੈਣੀਆਂ।
ਨਹੀਂ ਦਰਜ ਕੀਤਾ ਗਿਆ, ਕੋਈ ਇਸ ਤਰ੍ਹਾਂ ਨਹੀਂ ਹੋਈ ਹੈ। ਇੱਕ ਕਲੰਦਰਾ ਦਿੱਤਾ ਗਿਆ, ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਦਰਖਾਸਤ ਦੇ ਬੇਸ ਤੇ, ਜਿਸ ਵਿੱਚ ਐਸਡੀਐਮ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਜੋ ਅੱਗੇ ਉਹ ਫੈਸਲਾ ਕਰਨਗੇ, ਉਹ ਅੱਗੇ ਦੀ ਕਾਰਵਾਈ ਹੋਊ। ਇੱਕ ਦਰਖਾਸਤ ਸਾਡੇ ਕੋਲ ਆਈ ਸੀ ਜਿਸ ਵਿੱਚ ਇਹ ਖਤਰਾ ਦੱਸਿਆ ਜਾ ਰਿਹਾ ਸੀ ਵੀ ਆਉਣ ਵਾਲੇ ਦਿਨਾਂ 'ਚ ਮਾਹੌਲ ਖਰਾਬ ਹੋ ਸਕਦਾ ਤੇ ਕੋਈ ਇਲੈਕਸ਼ਨ ਸੰਬੰਧੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਣ ਦਾ ਖਤਰਾ ਹੈ। ਸੋ ਉਸ ਤੇ ਐਕਸ਼ਨ ਲੈਂਦੇ ਆ ਅਸੀਂ ਇੱਕ ਪ੍ਰੀਵੈਂਟਿਵ ਐਕਸ਼ਨ ਕੀਤਾ, ਰੋਕੂ ਕਾਰਵਾਈ ਕੀਤੀ ਹੈ ਗੁਰਪ੍ਰੀਤ ਸਿੰਘ ਸੇਖੋਂ ਅਤੇ ਉਸ ਦੇ ਦੋ ਸਾਥੀਆਂ ਦੇ ਖਿਲਾਫ, ਜਿਸ ਵਿੱਚ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਕਲੰਦਰਾ ਬਣਾਇਆ ਗਿਆ, ਜਿਸ ਨੂੰ ਐਸਡੀਐਮ ਕੋਰਟ 'ਚ ਅੱਜ ਪੇਸ਼ ਕੀਤਾ ਜਾਏਗਾ। ਪੁਰਾਣੇ ਲਗਭਗ 40 ਤੋਂ ਉੱਪਰ ਮੁਕੱਦਮੇ ਦਰਜ ਨੇ। ਫਿਲਹਾਲ ਉਹਨਾਂ ਸਾਰਿਆਂ 'ਚ ਕਿਸੇ 'ਚ ਬਰੀ ਹੋ ਗਿਆ ਤੇ ਕਿਸੇ 'ਚ ਬੇਲ ਤੇ ਹੈ ਤੇ ਇਸ ਵੇਲੇ ਉਹ ਆਪਣੀ ਵਾਈਫ ਵਾਸਤੇ ਕੈਂਪੇਨਿੰਗ ਕਰ ਰਹੇ ਸੀ ਇਲੈਕਸ਼ਨਸ ਦੀ। ਪੁਰਾਣਾ ਕੇਸ ਹੈ, ਮੈਨੂੰ ਸੌਰੀ ਉਸ ਬਾਰੇ ਆਈਡੀਆ ਨਹੀਂ ਪ੍ਰੈਜ਼ੈਂਟ ਸਟੇਟਸ ਕੀ ਹੈ ਉਸ ਕੇਸ the, but ਇਹ ਜਿਹੜਾ ਰੋਕੂ ਕਾਰਵਾਈ ਕੀਤੀ ਗਈ ਹੈ, ਉਹ ਇਲੈਕਸ਼ਨਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ। ਇਹ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਪਿਆਰਿਆਣਾ ਪਿੰਡ ਤੋਂ ਮਨਦੀਪ ਸਿੰਘ ਵੱਲੋਂ ਕੰਪਲੇਂਟ ਆਈ ਸੀ, ਜਿਸ ਵਿੱਚ ਇਹ ਦੱਸਿਆ ਗਿਆ ਸੀ। ਜਿਵੇਂ ਮੈਂ ਦੱਸਿਆ, ਜਿਵੇਂ ਜਿਵੇਂ ਹੀ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ, ਉਸ ਤੇ ਵਿਚਾਰ ਕੀਤਾ ਜਾਂਦਾ ਹੈ ਤੇ ਉਸ ਬਾਰੇ ਜੋ ਵੀ ਡਿਸੀਜਨ ਲਿਆ ਗਿਆ ਸੀ, ਉਹ ਕੰਪਲੇਂਟ ਕੁਝ ਦਿਨ ਪਹਿਲਾਂ ਹੀ ਆਈ ਸੀ, ਸੋ ਉਸ ਬਾਰੇ ਇਹ ਡਿਸੀਜਨ ਹੁਣ ਲਿਆ ਗਿਆ ਸੀ।
ਜਿਹੜਾ ਵੀ ਜਿਹੜਾ ਸਾਡੇ ਸਾਥੀ ਹੈ, ਬਾਪੂ ਜੀ ਸੇਖੋਂ ਗੱਲ ਨਹੀਂ ਕਰਨੀ, ਹੱਥ ਜੋੜ ਕੇ ਬੇਨਤੀ ਹੈ, ਆਪਾਂ ਨੇ ਡੀਐਸਪੀ ਸਾਹਿਬ ਆਏ ਆ। ਇੰਨੀ ਇਹ ਸਰਕਾਰ ਨੇ ਦੁਬਾਰਾ ਕਦੇ ਆਣਾ ਨਹੀਂ ਤੇ ਨਾ ਉਹਨੂੰ ਇੱਕ ਕਹਾਵਤ ਜ਼ਰੂਰ ਆਇਆ ਕਰੂਗੀ ਵੀ ਆਮ ਪਾਰਟੀ ਕੋਈ ਹੁੰਦੀ ਸੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ 14 ਤਰੀਕ ਵਾਸਤੇ ਤੁਹਾਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਜੇ ਧੱਕਾ ਹੋਇਆ ਜਾਂ ਸਾਡੇ ਨਾਲ ਕੋਈ ਵਰਕਰਾਂ ਨੂੰ, ਸਾਡੀਆਂ ਗੱਡੀਆਂ ਨੂੰ ਰੋਕਿਆ ਗਿਆ, ਤਾਂ ਅਸੀਂ ਐਵੇਂ ਹੀ ਅਸੀਂ ਫਿਰ ਬਿਲਕੁਲ ਨਾ ਤੁਸੀਂ ਬੇਨਤੀ ਸੁਣਨੀ ਹੈ ਤੇ ਨਾ ਤੁਸੀਂ ਗੱਲ ਕਰਨੀ।
ਅਸੀਂ ਬਿਲਕੁਲ ਹੁੱਲੜਬਾਜ਼ੀ ਨਹੀਂ ਕਰਦੇ, ਅਸੀਂ ਪਿਆਰ ਨਾਲ ਇਲੈਕਸ਼ਨ ਲੜਾਂਗੇ, ਪਿਆਰ ਨਾਲ ਹੀ ਇਹ ਆਉਣ ਹੋਵੇ, ਸਾਡੇ ਨਾਲ ਧੱਕਾ ਹੋਈ ਜਾਏ, ਤੁਹਾਡੀ ਪੁਲਿਸ ਤੁਹਾਡਾ
ਪਰ ਧੱਕਾ ਬਰਦਾਸ਼ਤ ਵੀ ਨਹੀਂ ਕਰਾਂਗੇ। ਜੇ ਸਾਡੇ ਨਾਲ ਧੱਕਾ ਹੋਏਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਦੂਜੀ ਬੇਨਤੀ ਵੀ ਸੇਖੋਂ ਸਾਹਿਬ ਬਾਰੇ ਵੀ ਦੱਸਣ।
ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਵੀ।